ਆਵੇ ਤੇ ਗੇੜਾ ਮਾਰਨ। ਉਹ ਵੀ ਜਵੀ ਆਪਣੀ ਬਹੁਤ ਜੰਮੀ ਆਈ ਹੈ ਨਾ, ਐਨ ਪੂਰੀ ਰਹੀ ਮਰਦੀ ਹੈ। ਹੁਣੀ ਮਾਰੇ ਇਹ ਗੇਰ ਕੇ ਅੱਜ ਸ਼ਾਮ ਨੂੰ ਤੇ ਪਾਣੀ ਲਾਉਨੇ ਇਹਨੂੰ। ਤੇ ਹੁਣ ਐਨ ਕਈ ਦਿਨ ਦੀ ਹੋ ਗਈ, ਪਾਣੀ ਮੰਗਦੀ ਆ ਹੁਣ। ਤੇ ਆਪਾਂ ਜਿਹੜੀਆਂ ਵੱਟਾਂ ਦੀਆਂ ਧਾਨ ਵਾਲੀਆਂ ਉਹ ਰੱਖ ਲੈਂਦੀਆਂ ਆਹ। ਉਹ ਕੋਨੇ ਦਵਾੜ ਦਵਾੜ ਦੇ ਕਹਿ ਰਹੀ ਵੀਹ ਤੇ ਡੇਢ ਕਿੱਲਾ ਏ। ਦਵਾੜ ਦਾ ਕਿਆਰਾ ਆਹ ਏ, ਆਹ ਦਵਾੜ ਦਾ ਹੀ ਆਹ ਦਵਾੜ ਦਾ ਹੀ ਉਹ ਪਰਲਾ। ਜੰਮ ਬਹੁਤ ਵਧੀਆ ਹੋਇਆ ਜਵੀ ਦਾ ਹੈ ਨਾ, ਭਰਿਆ ਆ ਖੇਤ। ਛਿੱਟਾ ਮਾਰ ਕੇ ਸੁਪਰ ਸੀਡਰ ਗਲੇ ਬੀਜੀ ਤੀ, ਵਧੀਆ ਜੰਮੀ ਵੀ ਹੈ ਨਾ। ਉਹਦਾ ਜੱਗੂ ਲੱਗਿਆ ਵਾ ਖੇਤ ਤਿਆਰ ਕਰਨ, ਕਹਿੰਦਾ ਸਰੋਂ ਬੀਜਣੀ ਹੈ। ਲਓ ਜੀ, ਕਾਲੇ ਨੇ ਲਾਤਾ ਰੇੜੀ ਵਾ ਬਾਲਣ।
ਹੋਰ
ਹੁਣ ਇਹ ਬਾਲਣ।
ਕੱਲ ਆਪਣੀ ਦੀ ਆਈ ਹੋਈ।
ਅੱਛਾ।
ਕਿਹਾ ਤਾਂ ਉਹਨਾਂ ਨੂੰ, ਮੈਂ ਕਿਹਾ ਉੱਪਰ ਰੱਖ ਲਓ।
ਹਾਂ।
ਦੇਖ ਲੈ ਬਾਲਣ ਦਾ ਆਪਣੇ ਇਹ ਹਾਲ ਹੋ ਗਿਆ, ਛੇ ਮਹੀਨੇ ਹੋ ਗਏ ਇਹਨੂੰ ਟੁੱਟੇ ਨੂੰ, ਕੋਈ ਨੀ ਚੱਕ ਕੇ ਲੈ ਕੇ ਗਿਆ।
ਹਾਂ, ਠੀਕ ਹੈ।
ਦੇਖ ਰਾਮਪੁਰ ਤੇ ਛੱਡਿਆ ਤਾਂ ਉੱਥੇ ਵੀ ਕੋਈ ਚੱਕ ਲੈ ਜੂਗਾ।
ਹਾਂ, ਇਹ ਤਾਂ ਹੈ। ਇਹ ਅੰਬ ਨੂੰ ਹਰੇਕ ਬੰਦਾ ਭਾਈ ਫੂਕਦਾ ਵੀ ਨਹੀਂ ਹੈਗਾ,
ਤੇ ਹੁਣ ਹੁਣ
ਵਪਾਰੀ ਨਹੀਂ ਹੱਥ ਪਾਉਂਦੇ ਛੇਤੀ ਅੰਬ ਨੂੰ।
ਯਾਰ ਗੱਲ ਨਹੀਂ ਸਮਝਿਆ ਆਪਾਂ ਕਿਹੜਾ ਹੁਣ ਜਾਣ ਕੇ ਉਹ ਕਰਿਆ, ਹੁਣ ਹੁਣ ਤਾਂ ਸੁੱਕ ਲਿਆ,
ਹਾਂ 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 ਇਹ ਤਾਂ ਹੈ। ਚੱਲ ਹੁਣ
ਸਮਝਿਆ? ਇਹ ਕਿਹੜਾ ਆਪਾਂ ਤਾਜ਼ਾ ਆਪ ਵੱਢ ਕੇ ਉਹ ਕਰਿਆ।
ਨਾ ਟਾਣਾ ਕੱਦਾ ਗਿਰਿਆ ਵਾ ਤਾਂ ਇਹ ਪਹਿਲਾਂ ਬਾਜ ਬਾਜਰੇ ਚ ਪਿਆ ਰਿਹਾ ਹੋ ਗਏ।
ਛੇ ਮਹੀਨੇ ਹੋ ਗਏ ਤੈਨੂੰ ਦੱਸ ਰਿਹਾ ਮੈਂ, ਛੇ ਮਹੀਨੇ ਹੋ ਗਏ ਇਹਨੂੰ ਟਾਣੇ ਟੁੱਟੇ ਵਾ।
ਹਾਂ, ਠੀਕ ਠੀਕ ਹੈ।
ਫਿਰ ਦੇ ਲੈ ਹੁਣ ਪੰਜ ਤਾਂ ਪੱਕੇ ਹੋ ਗਏ।
ਹਾਂ ਹਾਂ, ਅਰੇ ਬੜਾ ਭਿੱਜਿਆ ਵਾ।
ਤੇਰੀ ਮਿਹਰਬਾਨੀ ਹੋਈ ਹੈ।
ਹੂੰ,
ਪੰਪ ਪੰਪ ਬੜੀ ਕੁੱਤੀ ਚੀਜ਼ ਹੈ।
ਅੱਛਾ, ਤੂੰ ਪਾਣੀ ਲਾਉਂਦਾ ਹੋਣਾ ਗੰਨੇ ਨੂੰ ਅੱਜ?
ਹੂੰ ਪੰਪ ਭਰ ਦੇ ਤਾਂ ਤੈਂ।
ਨਹੀਂ, ਗੰਨੇ ਨੂੰ ਪਾਣੀ ਲਾਉਣ ਲੱਗਿਆ ਵਾ ਤਾਂ ਹੀ ਭਿੱਜਿਆ ਪਿਆ ਇਹ ਨਾ।
ਹਾਂ, ਉਹ ਹਟ ਜਾ, ਉਹ ਹਟ ਜਾ ਮਿੰਦਰ ਮਜ਼ਾਕ।
ਲਓ ਜੀ, ਤੇਜ ਵਾਲਾ ਸਕਾਊਟ ਖੜਾ ਇੱਧਰ।
ਝੋਟਾ ਟਰੈਕਟਰ ਹੈ,
ਆ ਇਹਨੇ ਵੀ ਪੂਰਾ ਕੰਮ ਲਿਆ ਇੱਥੇ।
ਜਿੱਥੇ ਜੋੜੀਆਂ ਜਵਾਬ ਦੇ ਗਿਆ ਨਾ, ਉੱਥੇ ਇਹਨੇ ਕੰਮ ਦੇ ਗਿਆ।
ਲੈ ਇੱਕ ਦਿਨ ਟੋਜਨ ਪਾਇਆ ਪਤਾ ਤੇ ਗੱਲ ਉੱਥੇ ਮੇਰਥੇ ਵਾਲੇ ਨੂੰ।
ਹਾਂ ਹਾਂ,
ਹਾਂ,
ਉਹ ਦਬਦਾ ਕਿਤੇ, ਉਹ ਦੇਖਦਾ ਫੋਰ ਬਾਈ ਫੋਰ ਲੱਗਿਆ ਵਾ ਉਧਰ ਉਹਦੇ।
ਇਹ ਤਾਂ ਹੈ। ਚੱਲ ਠੀਕ ਆ, ਆਉਣਾ ਮੈਂ।
ਬਹੁਤ ਘੈਂਟ ਟਰੈਕਟਰ ਹੈ ਇਹ।
ਹਾਂ ਹਾਂ, ਬਹੁਤ ਵਧੀਆ।
ਲਓ ਜੀ, ਸਤਿ ਸ੍ਰੀ ਅਕਾਲ ਜੀ।
ਮਿਲੋ ਜੀ ਇਹ ਤੇਜ ਨੂੰ। ਸਤਿ ਸ੍ਰੀ ਅਕਾਲ। ਉਹ ਦੇਖੀ, ਹੋਰ ਕਣਕ ਬੀਤੀ ਹੈ?
ਕਿਆ ਹਾਲ ਆ? ਮੈਂ ਕਣਕ ਬੀਜਤੀ ਯਾਰ, ਮੈਂ ਚੱਲ ਵਿੱਚ ਵਿੱਚ ਟੱਕ ਮਟਕਾ ਜਿਹਾ ਕਰ ਦਈਏ ਆ ਕੰਡਾ ਜਿਹਾ, ਨਹੀਂ ਸਾਲਾ ਬੁਰਾ ਲੱਗਣਾ ਇਹਨੇ ਹਰਾ ਹੋਇਆ ਹੁਣ।
ਅੱਛਾ, ਠੀਕ ਹੈ। ਹਾਂ, ਇਹ ਤਾਂ ਹੋਰ ਦੇਖਦੇ ਜੇ ਜੇ ਨਾ ਜਿੰਦੇ ਗੱਲਾਂ ਮਿੱਟੀ ਉਹ ਗਿਰਦ ਵਿੱਚ ਆਏ ਹੋ ਮਾਮੜੀ, ਫੇਰ ਵੀ ਬਹੁਤ ਜੰਮਿਆ ਆਉਂਦੀ ਹੈ।
ਹੂੰ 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 ਉਹ ਜਿੰਦਾ ਹੁਣ ਬੰਨੇ ਤਾਂ ਹੁਣ ਹੈਲਪ ਲੈਣੀ ਪੈਣੀ ਹੈ, ਟਾਈਮ ਕਿਸੇ ਕੋਲ ਹੈ ਨਹੀਂ।
ਹਾਂ, ਇਹ ਵੀ ਹੈ। ਚਲ ਆ ਵੀ ਠੀਕ ਆ ਇਹ ਤਾਂ। ਹਾਂ,
ਤੇ ਸੋਚਿਆ ਚੱਕ ਮਟੱਕਾ ਜਿਹਾ ਕਰ ਦਿੰਦੇ ਆ।
ਨਾ ਠੀਕ ਹੈ ਨਾ, ਵਧੀਆ ਇੱਕ ਹੋਰ ਹੈ, ਨਾਲੇ ਬੂਟੇ ਸੁਥਰੇ ਲੱਗਣ ਲੱਗ ਜਾਂਦੇ ਆ, ਬੂਟੇ ਸੁਥਰੇ ਲੱਗਣ ਲੱਗ ਜਾਂਦੇ ਆ।
ਹੂੰ ਕਰਨਾ ਵੀ ਕਿਆ ਵਿਹਲੇ ਨੇ ਹੁਣ।
ਹਾਂ ਹਾਂ, ਇਹ ਤਾਂ ਹੈ।
ਉਹ ਹੇਠਾਂ ਖੇਤ ਤਾਂ ਉੱਚਾ ਦਾ ਦੋ ਰੇੜੇ ਭਰ ਲਏ ਮੈਂ ਫਟਾਫਟ, ਮੈਨੂੰ ਕੀ ਪਤਾ ਵੀ ਜੰਮਣਾ ਰੇ ਦੋ ਇੱਕੋ ਇੱਕ ਹੋਰ ਹੋ ਹੋ ਜਾਣਾ ਤਾਂ ਉਹ ਕਿਆਰਾ ਜਿਹਾ ਉੱਚਾ ਨਾਲ ਨਾਲ ਪਾਣੀ ਨਹੀਂ ਜਾਣਾ ਹੇਠਾਂ ਨੂੰ।
ਅੱਛਾ, ਠੀਕ ਹੈ। ਅੱਛਾ, ਠੀਕ ਠੀਕ ਹੈ।
ਉਹ ਫਿਰ ਮੈਂ ਸੋਚਿਆ ਨਹੀਂ ਹੁਣ ਖਿੱਚੂਗੇ ਵੀ ਮਿੱਟੀ ਕਿੱਧਰ ਨੂੰ ਜਾਊਂਗੇ।
ਹੂੰ ਹੂੰ ਹੂੰ।
ਤੇ ਇੱਕ ਪਾਸੋਂ ਰਾਤ ਨੂੰ ਲੈ ਗਿਆ ਭਰ ਕੇ, ਇੱਕ ਹੁਣ ਭਰ ਲਿਆ, ਥੋੜ੍ਹੀ ਰਹਿ ਗਈ ਹੁਣ ਤਸਲੇ ਤੁਸਲੇ ਨਾਲ ਬੱਟ ਬੁੱਟ ਲਾ ਦੇਣਾ ਕਿਤੇ।
ਅੱਛਾ। ਹਾਂ ਨਾ, ਬੱਟ ਲਾ ਦੀ ਕੋਈ ਨਾ, ਲੋਟ ਜਾ ਫਿਰ।
ਉਹ ਬੀਜਣ ਨੂੰ ਰਹਿੰਦਾ ਕਿਆਰਾ ਪਰ ਪਰ ਉਹ ਪੇ ਪੇਰ ਲੈਣੀ ਕਣਕ ਪੂਰਨ ਪੂਰੀਆਂ
ਠੀਕ ਹੈ। ਹੁਣ ਇਹ ਮੈਂ ਕਿਆਰ ਕਿਆਰਾ ਪਾਉਂਗਾ ਇਹਦੇ ਕੋਈ ਇੱਕ ਵਾਰ ਖੁੱਲੇ ਰੱਖਣਾ, ਇੱਕ ਕਿਆਰਾ ਪਾ ਲਾ।
ਪਾ ਦਿੰਦੇ ਆ ਕਿਆਰਾ ਯਾਰ, ਲਾਈਟ ਭੱਜ ਜਾਂਦੀ ਕਈ ਵਾਰ ਪਾਣੀ ਸੈਂਟਰ ਵਿੱਚ, ਇੱਕ ਸੈਂਟਰ ਵਿੱਚ ਪਾ ਦੇਣੀ ਬੱਟ।
ਹਾਂ, ਵਿਚਾਲੇ ਐਜਕਣਾ ਤੇਰੇ ਇੱਕ ਦੋ ਤਿੰਨ ਕਿਆਰੇ ਆ, ਇੱਕ ਗੱਟ ਪਾ ਦੇ ਸੈਂਟਰ ਮਾ। ਹਾਂ ਹਾਂ, ਬਹੁਤ ਫਾਇਦਾ ਉਹਦਾ।
ਹੂੰ ਆ ਪਾਣੀ ਉੱਪਰ ਨੂੰ ਚੜੀ ਜਾਣਾ ਉਰੇ, ਬੂਟਿਆਂ ਵਿੱਚ ਨਹੀਂ ਵੱਟ ਪਾਉਣੀ,
ਹਾਂ ਹਾਂ, ਫਿਰ ਚੜੀ ਜਾਂਦਾ ਏ। ਹੂੰ ਹੂੰ।
ਵਿੱਚ ਸੈਂਟਰ ਤੇ ਪਾ ਦੇਣੀ ਵੱਟ, ਦੋ ਹੇਠਾਂ ਪਾ ਦੇਣੀ ਆ।
ਅੱਛਾ, ਹੋਰ ਸੂਏ ਪਾਰ ਉਧਰ ਫਿਰ ਜਵੀ ਸਰੋਂ।
ਉੱਧਰ ਪਰੇ ਬਰਸੀਨ ਉਹ ਆ, ਉਰੇ ਸਰੋਂ ਕਰ ਦੇਣੀ, ਸਰੋਂ ਕਰਕੇ ਗੇਤੀ ਵੱਢ ਕੇ ਗੰਨਾ ਲਾ ਦੇਣਾ।
ਅੱਛਾ, ਠੀਕ ਠੀਕ ਹੈ। ਠੀਕ ਆ, ਉੱਥੇ ਕਰਨਾ ਵਧੀਆ।
ਪਿੰਡ ਵੀ ਉਹ ਜਿਹੜੀ ਕਿਆਰੀ ਹੈ ਦੋ, ਉਹਦੇ ਵਿੱਚ ਗੰਨਾ।
ਅੱਛਾ, ਠੀਕ ਹੈ। ਨਾ ਵਧੀਆ, ਟੁੱਟਵੇਂ ਖੇਤਾਂ 'ਚ ਮੈਂ ਗੰਨਾ ਠੀਕ ਹੈ।
ਹੂੰ
ਇਹ ਟੁੱਟਵੇਂ ਖੇਤਾਂ 'ਚ 'ਚ
ਟੁੱਟਵੇਂ ਖੇਤਾਂ ਨੂੰ ਕਿਹੜਾ ਪਾਣੀ ਲਾਣਾ ਮੁੜ ਕੇ ਉਹ ਜਵਾਬ ਤਾਂ ਚੱਲ ਕੋਈ ਦਿੰਦਾ ਨਹੀਂ
ਹਾਂ ਹਾਂ ਹਾਂ, ਨਾਲੇ ਫਿਰ ਬੂਟੇ ਲੱਗਣੇ ਆ ਗਾਹਾਂ ਗਾਹਾਂ, ਫਿਰ ਬੂਟੇ ਲੱਗ ਜਾਂਦੇ ਵਿੱਚ ਗੰਨੇ 'ਚ।
ਬੂਟੇ। ਹਾਂ
ਇਹ ਤਾਂ ਹੈ।
ਹੋਰ ਤੂੰ ਸੁਣਾ।
ਬਸ ਵਧੀਆ, ਠੀਕ ਠਾਕ ਆ ਨਾ।
ਅੱਛਾ ਠੀਕ।
ਬਿਜਾਈ ਦਾ ਕੰਮ ਹੁਣ ਤਕਰੀਬਨ ਆਪਣੇ ਨਿਬੜੇ ਹੀ ਗਿਆ।
ਸੁਹਾਗਾ ਮਾਰਦੀ ਰਹਿਣ ਦੀ ਹੈ।
ਸੁਹਾਗਾ ਜੇ ਵੱਜ ਪਏ ਮਾੜਾ ਜਿਹਾ ਹੈ, ਫਾਇਦਾ ਉਹਦਾ।
ਹੂੰ ਸੁੱਕੂਗਾ ਨਹੀਂ।
ਹਾਂ, ਸੁੱਕੂਗਾ ਨਹੀਂ। ਇੱਕ ਜਾਂ ਫਿਰ ਪਾਣੀ ਲਾਉਂਦੇ ਆਪਾਂ ਪਹਿਲਾਂ ਕਣਕ ਨੂੰ, ਫਿਰ ਉਹ ਪਾਣੀ ਵਧੀਆ ਲੱਗ ਜਾਂਦਾ ਏ।
ਹੂੰ ਹੂੰ ਵਧੀਆ ਲੱਗਦਾ
ਨਹੀਂ ਨਹੀਂ, ਪਾਣੀ ਖਾ ਭਰ ਕੇ ਬਹੁਤ ਪਾਣੀ ਜਾਣਾ ਏ, ਨੁਕਸਾਨ ਕੋਈ ਨਹੀਂ ਹੈਗਾ ਸੁਹਾਗੇ ਦਾ।
ਫਰਕ ਜਾਣਾ। ਉਹ ਫੱਟੇ ਵਾਲਾ ਫੇਰ ਤੈਨੂੰ ਮੰਗਾਇਆ ਜੱਗੂ ਤੋਂ ਜੇ ਲਿਆਇਆ
ਅੱਛਾ, ਨਾ ਨਾ, ਮਾਰ ਕੇ ਸੁਹਾਗਾ ਚੋ ਦੂਆ ਵੀ ਹੋਵੇ ਕੋਈ।
ਨਹੀਂ, ਫੱਟੇ ਵਾਲਾ ਸਹੀ ਆ, ਦੂਏ ਨਾਲ ਪੈੜਾ ਹੋਣੇ ਆ, ਫੱਟੇ ਵਾਲੇ ਨੇ ਆਰਾਮ ਨਾਲ ਫੇਰ ਬਹੁਤਾ ਮੰਗਣਾ ਰੋਟਾ ਕਿੱਧਰ ਮੰਗਣਾ ਬਣ ਜਾਣਾ।
ਅੱਛਾ, ਹਾਂ ਹਾਂ, ਇਹ ਤਾਂ ਹੈ। ਨਹੀਂ, ਸੁਹਾਗੇ ਦਾ ਫਾਇਦਾ ਬਹੁਤ ਹੈ।
ਹਾਂ ਪਿਆਰ ਨਾਲ ਫੇਰਨਾ ਪੈਣਾ।
ਨਾਲੇ ਕਿੰਨੇ ਇੱਕ ਗੇੜੇ ਜਾਣਾ, ਦੋ ਦੋ ਗੇੜੇ ਨਾ ਜਾਣੇ ਆ
ਦੋ ਤਿੰਨ ਗੇੜੇ ਇਹਦੇ 'ਚ ਆਉਣੇ ਆ, ਉਹਦੇ ਇੱਕ ਆਉਣਾ, ਇਹਦੇ 'ਚ ਵੀ ਦੋ ਆਉਣੇ ਆ।
ਬਸ ਫਿਰ।
ਠੀਕ ਆ, ਲੱਗਣਾ ਕੁਛ ਨਹੀਂ।
ਹੂੰ ਹੂੰ। ਇਹਦਾ ਦਲਵੀਰ ਲੱਗਿਆ ਬੀਜਣਾ ਹੈ
ਹਾਂ ਇਹ ਸੋਵਾ ਸੀਟ ਨਾਲ ਬਜਾਤੇ ਇਹਨੇ।
ਨਾ। ਵਧੀਆ ਯਾਰ, ਬੂਟਿਆਂ ਦਾ ਸੁਪਰ ਸੀਡਰ ਬਹੁਤ ਕਾਮਯਾਬ ਹੈ।
ਹਾਂ
ਪਤਾ ਕਿਆ ਗੱਲ ਹੈ ਤੇਜ, ਹੁਣ ਤੈਂ ਮੰਨ ਲੈ ਰੋਟਾਵੇਟਰ ਕਾ ਬੀਜਤੀ, ਜਾਂ ਤੇਰਾ ਪੱਤਾ ਗਿਰਨਾ ਏ, ਉਹ ਜਿਹੜੇ ਤਿੰਨ ਚਾਰ ਡੱਕੇ ਹੋਣੇ ਉਹ ਪੱਤੇ ਨੇ ਦੱਬ ਲੈਣੇ।
ਹੂੰ ਹੂੰ ਹੂੰ
ਸੁਪਰ ਸੀਡਰ ਦੇ ਐਂ ਵੀ ਜਦੋਂ ਕਣਕ ਮਾੜੀ ਇੰਨੀ ਇੰਨੀ ਕੁ ਹੋ ਗਈ, ਉਹਨੇ ਨਾ ਫਿਰ ਪੱਤਾ ਸਿਆੜ 'ਚ ਗਿਰ ਜਾਂਦਾ ਏ, ਫਿਰ ਉਹ ਜਿਹੜੀ ਲਾਈਨ ਹੈ ਕਣਕ ਦੀ, ਉਹਨੂੰ ਫਰਕ ਨਹੀਂ ਪੈਂਦਾ।
ਹੂੰ ਚੜ੍ਹ ਹੀ ਉਹ ਉਰੇ ਤਾਂ ਨਹੀਂ ਚੱਲਣਾ ਸੀ, ਬਾਹਰ ਤਾਂ ਖੇਤ ਜੜਾਂ ਬਹੁਤ ਦੂਰ ਤੱਕ ਆ ਉਹਦੇ ਨਾਲ।
ਹਾਂ, ਸਾਨੂੰ ਤਿੰਨ ਚਾਰ ਸਾਲ ਹੋ ਗਏ ਬੀਜਦਿਆਂ ਨੂੰ, ਅਸੀਂ ਸੁਪਰ ਸੀਡਰ ਕਰੇ ਬੀਜਦੇ ਹਾਂ।
ਅੱਛਾ ਬੂਟਿਆਂ 'ਚ।
ਹਾਂ, ਕਿਰਾਏ ਪਰ ਬਜਾ ਲਈ ਦੀ ਆ, ਆਪਣਾ ਤਾਂ ਚੱਲ ਹੈ ਨਹੀਂ ਭਰਾ ਕੋਲ।
ਅੱਛਾ ਜੀ, ਆਹੋ ਚੱਲ ਨਹੀਂ ਜੜਾਂ ਬਹੁਤ ਦੂਰ ਤੱਕ ਤੀਆਂ,
ਹਾਂ ਹਾਂ। ਅੱਛਾ
ਨਾਲੇ ਫਾਲੇ ਪਾਈ ਨਹੀਂ ਉਰੇ, ਸਿਰਫ ਤਵੀਆਂ ਨਾਲੇ।
ਅੱਛਾ।
ਇਹਦੇ ਕਰਕੇ ਸੁਬਾ ਸੀਟਰ ਕੋਈ ਟੁੱਟ ਦਾ ਹੈ।
ਹੂੰ ਹੂੰ ਹੂੰ। ਨਾ ਬੂਟੇ ਵਧੀਆ ਚੱਲੇ ਤੇਰੇ ਵੀ, ਮੈਂ ਬੂਟੇ ਸੋਹਣੇ ਚੱਲੇ ਆ।
ਸਹੀ ਗੱਲ ਤੇ ਮੈਂ ਕਿੰਨੀ ਵਾਰ ਤੱਕ ਕਟਾਈ ਹੋਲੀ ਹੋ ਕੱਖ ਦਾ ਹੋਣ ਨਹੀਂ ਦਿੰਦੇ, ਮਾੜਾ ਮੋਟਾ ਹੋਇਆ ਟਾਈਮ ਨਹੀਂ ਲੱਗਿਆ ਮੇਰਾ ਕਹੋ ਹੇਠ ਹੇਠ ਲਈ ਹੈ ਨਹੀਂ ਕੱਖ।
ਹਾਂ, ਗੜਾਈ ਬਥੇਰੀ ਹੋਲੀ, ਇਹ ਤਾਂ ਹੈ। ਹੂੰ ਹੂੰ ਹੂੰ। ਠੀਕ ਠੀਕ ਹੈ।
ਹੂੰ ਉਹਦੇ ਕਰਕੇ ਆ
ਹੂੰ ਹੂੰ।
ਸੇਵਾ ਤੇ ਹੀ ਮੇਵਾ ਮਿਲਦਾ,
ਹਾਂਜੀ ਹਾਂ,
ਕੋਈ ਵੀ ਚੀਜ਼ ਆ।
ਨਾ ਇਹ ਤਾਂ ਹੈ।
ਹੋਰ ਨਾਨਕੇ ਜਾਇਆ?
ਬਾ ਵਧੀਆ। ਹਾਂ, ਕੱਲ ਜਾਇਆ ਤਾਂ ਭੋਗਪੁਰ ਗਿਆ ਤਾਂ ਕੱਲ।
ਅੱਛਾ।
ਹੂੰ। ਲਓ ਜੀ, ਮਿਲੋ ਪੂਰੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਪੂਰੀ?
ਠੀਕ ਹੈ ਜੀ।
ਹੂੰ, ਚੱਲਦਾ ਬਜਾਈ ਦਾ ਕੰਮ?
ਬਜਾਈ ਇਹਦਾ ਨਿਬੜ ਗਿਆ ਮੇਰਾ।
ਐਵੇਂ ਨਹੀਂ ਕਰਨੀ ਇਹਨਾਂ 'ਚ ਬੂਟਿਆਂ 'ਚ?
ਹੈਂ, ਇਹ ਜਵੀ ਬੀਜਣੀ ਆ।
ਠੀਕ।
ਹਾਂ, ਇਹ ਬਾਹ ਬੂ ਕੇ ਇਹਨੇ ਰੌਣੀ ਕਰਨੀ ਆ, ਕੱਖ ਜਿਹਾ ਸੁੱਕ ਜੂਗਾ ਨਾਲੇ।
ਇੱਕ ਵਾਰ ਫਿਰ ਬਾਹ ਕੇ ਰੌਣੀ ਕਰੀ ਹੁਣ ਫਿਰ, ਐ ਸੁਥਰਾ ਹੋ ਜਾਊਗਾ।
ਬਾਹ ਕੇ ਰੌਣੀ, ਹਾਂ, ਨਾਲੇ ਕੱਖ ਜਿਹਾ ਸੁੱਕ ਜੂਗਾ।
ਹੂੰ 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 ਇਹ ਤਾਂ ਹੈ ਨਾ, ਠੀਕ ਹੈ ਜਵੀ।
ਜਵੀ ਠੀਕ ਆ।
ਹਾਂ ਹਾਂ
ਆਇਆ ਨਾ ਬੂਟੇ ਹੈਗੇ ਸੰਘਣੇ, ਕਣਕ ਚੱਲਣੀ ਨਹੀਂ, ਕਣਕ ਦਾ ਡੱਕਾ ਡੱਕਾ ਹੀ ਰਹਿ ਜਾਂਦਾ।
ਹਾਂ। ਯਾਰ, ਇੱਕ ਆਪਾਂ ਬੂਟਿਆਂ 'ਚ ਕਣਕ ਬੀਜੀ ਤਾਂ ਜਾਂਦੇ ਆ, ਤਾਂ ਫਿਰ ਗਾਹਾਂ ਜਾ ਕੇ ਉਹ ਤੇਰਾ ਲੇਬਰ ਲੂਬਰ ਦੇ ਔਖਾ ਹੋ ਜਾਂਦਾ ਫਿਰ।
ਹਾਂ, ਮਹਿੰਗਾ ਪੈਂਦਾ ਕੰਮ।
ਹਾਂ,
ਦਸ ਹਜ਼ਾਰ ਪਚਾਨਵੇਂ ਸੌ ਤੋਂ ਵਢਾਈ ਹੋਈ ਪਿਛਲੇ ਸਾਲ।
ਵਢਾਈ ਵਢਾਈ ਫਿਰ ਪੱਚੀ ਸੌ ਥ੍ਰੈਸ਼ਰ ਵਾਲਾ ਵੀ ਲੈਂਦਾ ਮੰਨ ਲਾ।
ਠੀਕ ਆ। ਥ੍ਰੈਸ਼ਰ ਵਾਲੇ ਦਾ ਵੀ ਆ।
ਚਲੋ ਆਪਾਂ ਕਿਹੜੇ ਆਪਣੇ ਕੋਲ ਹੈ, ਆਪਣੇ ਹੈਗੇ ਆ
ਹਾਂ, ਫਿਰ ਜਿਹੜੇ ਲੇਬਰ ਵਾਲੇ ਪੀਪੇ ਉਹ ਜਦੋਂ,
ਜਿਹੜੇ। ਹਾਂ, ਤੇ ਲੇਬਰ ਨੇ ਕਢਾਈ ਲੈਣੀ ਹੈ, ਉਹ ਅਲੱਗ ਹੈ।
ਹਾਂ, ਉਹ ਕੰਮ ਖਾਸਾ ਪੈ ਜਾਂਦਾ।
ਇਹ ਤਾਂ ਹੈ। ਹਾਂ ਹਾਂ,
ਪੰਦਰਾਂ ਵੀਹ ਹਜ਼ਾਰ ਚ ਖੜਾ ਛੁੱਟਦਾ।
ਛੁੱਟਦਾ ਹੀ ਛੁੱਟਦਾ।
ਫੇਰ ਤੂੜੀ ਤੇਰੀ ਵਿਕੇ ਨਾ ਵਿਕੇ।
ਹਾਂ ਹਾਂ ਹਾਂ, ਨਹੀਂ ਵਿਕੀ।
ਤੂੜੀ ਪਿਛਲੇ ਸਾਲ ਵਿਕੀ ਹੋਣੀ, ਐਤਕੀ ਪੂਰੀ ਮਹਿੰਗੀ ਹੋਣੀ ਦੇਖੀ ਰੇਟ।
ਇਹ ਤੇ ਹੋਣੀ ਹੈ।
ਰੇਟ ਪੂਰਾ ਮਹਿੰਗਾ ਹੋਣਾ।
ਐ ਪਿਛਲੇ ਸਾਲ ਤਾਂ ਲੋਕਾਂ ਨੇ ਜਿਹਨੇ ਮਸ਼ੀਨਾਂ ਦੇ ਵਢਾਈ ਦੀ ਬਣਵਾਈ ਵੀ ਨਹੀਂ ਹੈਗੀ।
ਬਣਾਈ ਵੀ ਨਹੀਂ ਨੈੜ ਨੂੰ ਸਾਰੇ ਨੂੰ ਅੱਗੇ ਲੱਗੀ ਦੀ।
ਹਾਂ।
ਹੂੰ। ਐਤਕੀ ਤੂੜੀ ਦਾ ਔਖਾ ਹੋ ਜਾਣਾ।
ਹੂੰ ਹੂੰ ਹੋਰ ਉਧਰ ਮੋਟਰ ਬੀਜ ਹੋ ਗਈ ਹੈ?
ਉੱਥੇ ਤਾਂ ਮੈਂ ਕੱਦਾ ਨੇ ਬਿੜਿਆ।
ਨਾ ਨਾ, ਵਧੀਆ।
ਹੂੰ, ਇੱਥੇ ਕੱਲ ਬੀਜੀ ਤੇ ਪਰਸੋਂ, ਕੱਲ ਫਿਰ ਸੁਹਾਗਾ ਮਾਰ ਕੇ ਡੌਲਾ ਪਾ ਕੇ ਨਾਲ ਦੀ ਨਾਲ ਸਪਰੇਅ ਕਰਤੀ।
ਅੱਛਾ, ਠੀਕ ਠੀਕ ਠੀਕ।
ਜਿੰਦਾ ਤੇਰੇ ਵਾਲਾ ਬਹੁਤ ਵਧੀਆ ਡੌਲਾ ਪਾਉਂਦਾ।
ਲੈ ਗਿਆ ਤਾਂ?
ਹਾਂ, ਜਿੰਦਾ ਸੈੱਟ ਆ, ਬੰਦੇ ਦੀ ਵੀ ਨਹੀਂ ਲੋੜ ਪੈਂਦੀ ਤੇ ਲੱਗਦਾ ਬਹੁਤ ਆ।
ਅੱਛਾ, ਨਾ ਜਿੰਦਾ ਸੈੱਟ ਹੈ ਉਹ। ਹਾਂ ਹਾਂ ਹਾਂ, ਨਾ ਜਿੰਦਾ ਲੱਗਦਾ ਬਹੁਤ ਹੈ। ਸਾਡਾ ਨਾ ਜਿੰਦਾ ਜਿਹੜਾ ਪਹਿਲਾਂ ਤਾਂ ਇਹੀ ਜਿੰਦਾ ਸਾਡਾ ਪਹਿਲਾਂ ਸਿੱਧਾ ਹੀ ਹੁੰਦਾ ਤਾ ਇੱਕ ਨੇ ਫੱਲੜੇ ਜੇ ਅਸੀਂ ਨਾ ਫੱਲੜੇ ਮਾੜੇ ਮਾੜੇ ਵਿੰਗ ਪਵਾਤੇ ਧਿਆਨ ਤੇ ਹੀ।
ਹਾਂ। ਅੱਛਾ। ਹਾਂ। ਤੇ ਅੱਛਾ, ਇਹਦੇ ਕਰਾਏ ਤੇ।
ਹਾਂ, ਬਹੁਤ ਵਧੀਆ ਕਾਮਯਾਬ ਹੋਇਆ ਫਿਰ ਉਹ।
ਹਾਂ ਹਾਂ, ਦੇਖ ਲਾ ਹੁਣ ਯਾਰ ਪੜਦਾ, ਮੈਂ ਕਹਿੰਦਾ ਬੰਦੇ ਦੀ ਵੀ ਨਹੀਂ ਲੋੜ ਪੈਂਦੀ।
ਆ ਸਾਰੀਆਂ ਵੱਟਾਂ ਉਹਦੀ ਪਈਆਂ ਵੀਆਂ, ਬੱਪੀ ਨਾਲ ਨੇ ਵੀ ਸਾਰੀਆਂ ਉਹਦੇ ਗਲੇ ਪਾਈਆਂ ਵੀਆਂ, ਕਾਲੇ ਨੇ ਵੀ, ਕਾਲੇ ਨੇ ਦੂਏ ਜਿੰਦੇ ਕੇ ਪਾਈਆਂ, ਉਧਰ ਪਾ ਕੇ ਆਇਆ ਤੇ ਕਾਲਾ ਸਾਡੇ ਲੈ ਗਿਆ ਤਾਂ।
ਅੱਛਾ, ਉਹਦੇ ਨਾਲ ਪਾਈਆਂ। ਅੱਛਾ, ਉੱਧਰ ਲੈ ਗਿਆ ਤਾਂ। ਉਹਨੂੰ ਆਇਆ ਵੀ ਬੰਦੇ ਦੀ ਲੋੜ ਨਹੀਂ ਪੈਂਦੀ, ਇੱਕਣੀ ਲਾ ਬੈਠ ਲੱਗਦਾ, ਉੱਥੀ ਤੇ ਲੱਗਣਾ ਸ਼ੁਰੂ ਹੋ ਜਾਂਦਾ ਜਿੱਥੇ ਤੇ ਆਪਾਂ ਨੇ ਰੱਖ।
ਹਾਂ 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 ਹਾਂ, ਉੱਥੇ ਜਿੱਥੇ ਰੱਖਤਾ।
ਹਾਂ, ਫਰਕ ਤਾਂ ਹੈਗਾ ਹੀ ਆ।
ਹਾਂ ਹਾਂ,
ਹੋਰ ਬਜਾਈ ਬਜੂਈ ਗੰਨੇ ਦੀ ਕਰੀ ਐਤਕੀ ਕਿ ਨਹੀਂ?
ਗੰਨਾ ਇਹਨੇ ਜਵੀ ਬੀਜੀ ਵੀ ਹੈ, ਜਵੀ ਵੱਢ ਕੇ ਗੰਨਾ ਬੀਜ ਹੋਣਾ।
ਅੱਜ ਵੀ ਬੀਜੀ ਇਹਨੇ। ਅੱਛਾ, ਕਿਹੜਾ ਬੀਜੂਗਾ ਗੰਨਾ?
ਹਾਂ, ਅਠਾਰਾਂ ਹੀ ਬੀਜੂਗੇ।
ਅੱਛਾ, ਅਠਾਰਾਂ ਪਚਾਨਵੇਂ ਠੀਕ ਨਹੀਂ ਹੈਗਾ?
ਹਾਂ, ਪਚਾਨਵੇਂ ਵੀ ਠੀਕ ਹੈ, ਉਹ ਵੀ ਹੈਗਾ, ਬੀਜ ਦੋਏ ਹੈਗੇ ਆ।
ਅੱਛਾ,
ਪਚਾਨਵੇਂ ਦਾ ਬੀਜ ਵੀ ਹੈਗਾ ਕੋਲ, ਅਠਾਰਾਂ ਵੀ ਹੈਗਾ।
ਅਠਾਰਾਂ ਵੀ ਹੈਗਾ। ਬਾਕੀ ਮੌਕੇ ਦਾ ਜਿਹੜਾ ਵਧੀਆ ਲੱਗ ਗਿਆ।
ਹਾਂ, ਬਾਕੀ ਨਾ ਅਠਾਰਾਂ ਹੀ ਲੋਟ ਹੈ।
ਅਠਾਰਾਂ ਠੀਕ ਹੈ।
ਹਾਂ,
ਪਚਾਨਵੇਂ ਫਿਰ ਦੂਏ ਸਾਲ ਚ ਫੁੱਟਦਾ ਘੱਟ ਹੁੰਦਾ।
ਹੋਰ ਕਰੂੰਗਾ ਡੇਢ ਕਿੱਲੇ ਚੋਂ ਅੱਧਵਾੜ ਕੇ ਪਚਾਨਵੇਂ ਬੀਜ ਲੂੰਗੇ, ਕਿੱਲਾ ਕੁ ਅਠਾਰਾਂ ਦਾ ਬੀਜ ਲੂੰਗੇ।
ਹਾਂ, ਆਹੋ, ਚੱਲ ਇਹ ਵੀ ਠੀਕ।
ਹਾਂ ਹਾਂ,
ਪਰ ਜੀਰੀਆਂ ਜੂਰੀਆਂ ਜੇ ਤੈਨੂੰ ਪਤਾ ਹੀ ਹੈ ਘਾਟੇ ਓ ਆ।
ਘਾਟੇ ਜੀ ਘਾਟੇ ਆ ਹੁਣ।
ਐਨੇ ਗੰਨੇ ਚ ਤਾਂ ਫਿਰ ਬੰਦਾ ਬਚ ਜਾਂਦਾ, ਹੌਸਲਾ ਜਿਹਾ ਹੁੰਦਾ।
ਹਾਂ ਹਾਂ, ਹੁਣ ਐਤਕੀ ਦੇਖ ਲੈ ਕਿੰਨਾ ਘਾਟਾ ਪਿਆ ਜੀਰੀ 'ਚ
ਜੀਰੀ ਚ ਜੀਰੀ ਮੇਰੇ ਚਾਰ ਕਿੱਲੇ ਤੇ ਲਾ ਲਾ ਸਾ, ਦੋ ਕਿੱਲੇ ਮੇਰੇ ਸਹੀ ਤੇ, ਮੈਨੂੰ ਚਾਰ ਕਿੱਲੇ ਦਾ ਘਾਟਾ ਪਿਆ।
ਫੇਰ। ਹਾਂ ਹਾਂ, ਸਭ ਨੂੰ ਪਿਆ ਇੱਕ ਨੇ।
ਹਾਂ, ਮੇਰੇ ਦੋ ਕਿੱਲਿਆਂ ਵਿੱਚ ਤੇ ਨਿਕਲੀ ਆ ਸਾਰੀ ਉਹ ਚੌਦਾਂ ਕੁਇੰਟਲ ਦੋ ਕਿੱਲਿਆਂ ਚ, ਤੇ ਮੋਟਰ ਪਰ ਨਾਲੇ ਬੜੇ ਖੇਤ ਐ ਤਕੜੇ ਘਰ ਦੇ ਖੇਤ।
ਅੱਛਾ, ਜੇਕਰ ਘਰ ਦੇ ਖੇਤ ਨਾਲੇ ਫੇਰ ਨਿਆਈ ਵਾਲੇ।
ਹਾਂ, ਦੋ ਕਿੱਲਿਆਂ 'ਚ ਤੇ ਚੌਦਾਂ ਨਿਕਲੀ, ਉੱਥੇ ਤੇ ਨਿਕਲੀ ਆ ਮੇਰੀ ਤੀਹ ਕੁਇੰਟਲ ਦੋ ਚ ਤੇ।
ਅੱਛਾ,
ਹੂੰ।
ਇਹ ਉਹੀ ਗੱਲ ਹੈ, ਕਿੱਥੇ ਤੀਹ ਇੱਕ ਚ ਨਿਕਲਣੀ ਤੀ।
ਹਾਂ, ਫਰਕ ਤਾਂ ਹੈ।
ਹੂੰ ਹੂੰ।
ਛੋਟੇ ਬੜੇ ਨਾਲ ਮੈਂ ਬਹੁਤ ਲੇਟ ਲਾਈ।
ਕਿੱਥੇ ਹੋਈ ਤੇਰੀ ਤੀਹ ਤੇ ਚੌਦਾਂ ਚੁਤਾਲੀ ਕੁਇੰਟਲ, ਕਿੱਥੇ ਹੋਣੀ ਸੀ ਤੀਹ ਨੂੰ ਸੌ ਕੁਇੰਟਲ ਦੇ ਉੱਪਰ, ਇੱਕ ਸੌ ਵੀਹ ਕੁਇੰਟਲ ਦੇ ਗੇੜ।
ਹਾਂ ਹਾਂ, ਦੇਖ ਲਾ।
ਬਹੁਤ ਘਾਟਾ ਪਿਆ ਸੀ, ਬਹੁਤ ਜ਼ਿਆਦਾ।
ਦੋ ਕਿੱਲੇ ਮੇਰੇ ਠੀਕ ਤੇ, ਬਾਕੀ ਸਾਰੇ ਇੱਕ ਨਹੀਂ ਤੇ।
ਹਾਂ ਹਾਂ ਹਾਂ, ਇਹ ਤਾਂ ਹੈ।
ਚੱਲ ਬਾਕੀ ਰੱਬ ਦੇ ਰੰਗ ਆ ਬਾਕੀ ਹੁਣ ਕਣਕਾਂ ਪਾਸ ਰੱਖੀ ਵੀ, ਬਾਕੀ ਪਰਮਾਤਮਾ ਦੀ ਮਰਜ਼ੀ ਅੱਗੇ ਕਹਿੰਦੇ।
ਹਾਂਜੀ ਹਾਂ। ਹਾਂ ਹਾਂ, ਇਹ ਤਾਂ ਹੈ।
ਕਹਿੰਦੇ ਨੀ ਵੀ ਹਿੰਮਤ ਹਾਰ ਕੇ ਨਹੀਂ ਬੈਠਣਾ ਚਾਹੀਦਾ, ਲੱਗੇ ਰਹੋ, ਕਦੇ ਤਾਂ ਨੰਬਰ ਆਊਗਾ ਹੀ ਕਿ ਨਹੀਂ।
ਹੂੰ ਹੂੰ। ਬਸ ਬਸ ਬਸ। ਹਾਂ ਹਾਂ, ਆਊਗਾ ਕਦੇ ਤਾਂ। ਇਹ ਤਾਂ ਹੈ। ਚਲੋ ਚੱਲੀਏ ਫਿਰ।
ਚਲੋ ਜੀ।
ਮਿਲੋ ਜੀ ਇਹਦੇ ਜੱਗੂ ਨੂੰ।
ਹੋਰ ਜੀ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ। ਹੋ ਜੱਗੂ?
ਅਤੇ ਤੁਹਾਨੂੰ ਸਪੈਸ਼ਲ ਸਤਿ ਸ੍ਰੀ ਅਕਾਲ।
ਅੱਛਾ, ਉਹ ਤਾਂ ਤੂੰ ਹੀ ਜ਼ਿਆਦਾ ਦੇਰ ਬਾਅਦ ਮਿਲਦਾ, ਮੈਂ ਤਾਂ ਇੱਕ ਜਗ੍ਹਾ ਹੁੰਨਾ।
ਹੋਰ ਤੁਸੀਂ ਬਹੁਤ ਦਿਨ ਬਾਅਦ ਮਿਲੇ ਅੱਜ। ਅੱਛਾ ਅੱਛਾ ਜੀ। ਹਾਂ, ਮੈਨੂੰ ਵੀ ਅੱਜ ਐਤਵਾਰ ਦੀ ਛੁੱਟੀ ਦੀ ਜੀ।
ਅੱਛਾ
ਕਈ ਦਿਨ ਮਹੀਨੇ ਬਾਅਦ ਅੱਜ ਐਤਵਾਰ ਘਰਾਂ ਜਾ ਰਹੇ ਆ ਜੀ।
ਅੱਛਾ।
ਆ ਥੋੜ੍ਹੇ ਜਿਹੇ ਹੁਣ ਰੋਟਾ ਰਾਟਾ ਦਾ ਕੰਮ ਵਧੀਆ ਚੱਲਿਆ ਜੀ।
ਹਾਂ ਹਾਂ, ਇਹ ਤਾਂ ਹੈ।
ਆ ਫਿਰ ਰੋਟਾਵੇਟਰ ਦੇ ਕੇ ਨਾਲ ਉਹਦੇ ਜਾਣਾ ਪੈਂਦਾ, ਫਿਰ ਚੱਕਰ ਮਿਲਾਉਣੇ ਪੈਂਦੇ ਆ, ਫਿਰ ਥੋੜ੍ਹਾ ਜਿਹਾ ਕੰਮ ਕਈ ਵਾਰ ਲੰਬਾ ਪੈ ਜਾਂਦਾ ਜੀ।
ਠੀਕ ਠੀਕ ਹੈ। ਹਾਂ ਹਾਂ, ਇਹ ਤਾਂ ਹੈ। ਫਿਰ ਅਗਲਾ ਕਹਿੰਦਾ ਯਾਰ ਇੱਕ ਵਾਰ ਚਾਲੂ ਜੀ ਕਰਾਇਓ, ਉਹ ਵੀ ਚੱਕਰ।
ਹਾਂ, ਚਾਲੂ ਕਰਨਾ ਪੈਂਦਾ ਜੀ, ਲਗਭਗ ਦਿਹਾੜੀ ਓ ਲੱਗ ਜਾਂਦੀ ਹੈ ਜੀ।
ਠੀਕ ਠੀਕ ਹੈ।
ਕਈਆਂ ਕੋਲ ਟਰੈਕਟਰ ਦੋ ਹੁੰਦੇ ਆ, ਕਈ ਕਹਿੰਦੇ ਸਾਡੇ ਦੋਨਾਂ ਟਰੈਕਟਰ ਨਾਲ ਚਲਾਉਣਾ ਹੈ।
ਹਾਂ
ਫਿਰ ਐਨ ਕੀਲਾ ਖੰਡ ਬਵਾ ਕੇ ਐਨ ਟਰੈਕਟਰ ਨਾਲ ਜਦੋਂ ਬੰਦਾ ਕਹਿ ਦਿੰਦਾ ਵੀ ਹਾਂ ਠੀਕ ਆ, ਫੇਰ ਆਉਣਾ ਪੈਂਦਾ ਜੀ।
ਹਾਂ, ਇਹ ਤਾਂ ਹੈ।
ਇਹ ਥੋੜ੍ਹਾ ਰੋਟਾਵੇਟਰਾਂ ਦਾ ਕੰਮ ਇੱਦਾਂ ਦਾ।
ਹੂੰ ਹੂੰ, ਫਰਕ ਤਾਂ ਪੈਂਦਾ।
ਹਾਂਜੀ, ਇੱਦਾਂ ਹੈ।
ਹੋਰ ਚੱਲੀ ਜਾਂਦਾ ਵਧੀਆ ਕੰਮ ਵਧੀਆ।
ਹਾਂਜੀ ਹਾਂ, ਰੋਟਾਵੇਟਰਾਂ ਦਾ ਵੀ ਟਰੈਕਟਰਾਂ ਦਾ ਵਧੀਆ ਚੱਲੀ ਜਾਂਦਾ ਜੀ, ਠੀਕ ਹੈ।
ਅੱਛਾ, ਸੁਪਰ ਸੀਡਰ ਵੀ ਹੋਣੇ ਤੁਹਾਡੇ ਕੋਲ ਇਹ ਕੰਪਨੀ ਦੇ?
ਸੁਪਰ ਸੀਡਰ ਵੀ, ਹਾਂ ਸੁਪਰ ਸੀਡਰ ਆਪਾਂ ਨੇ ਬਥੇਰੇ ਵੇਚੇ ਆ ਜੀ।
ਅੱਛਾ।
ਹਾਂ, ਸੁਪਰ ਸੀਡਰ ਰੋਟਾਵੇਟਰ ਬਹੁਤ ਵਧੀਆ ਵਿਕੇ ਆ ਜੀ।
ਠੀਕ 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 ਹੈ।
ਹਾਂਜੀ, ਅਤੇ ਇਸ ਵਾਰ ਸੰਦ ਸਾਰੇ ਵਧੀਆ ਵਿਕੇ, ਟਰੈਕਟਰ ਬਹੁਤ ਵਿਕਿਆ ਜੀ।
ਰੇਡਰ ਬਹੁਤ ਵਿਖਿਆ ਸੀ।
ਟਰੈਕਟਰ ਦਾ ਤੁਸੀਂ ਐਂ ਹਿਸਾਬ ਲਾ ਲਓ ਵੀ ਆਪਣੇ ਰੋਪੜ ਰੋਪੜ ਦਾ ਹੀ ਪਿਛਲੇ ਮਹੀਨੇ ਪੰਜ ਸੌ ਟਰੈਕਟਰ ਵਿਕਿਆ ਸਾਰੀਆਂ ਏਜੰਸੀਆਂ ਦਾ।
ਅੱਛਾ, ਇੱਕ ਮਹੀਨੇ 'ਚ?
ਹਾਂ, ਮਹੀਨੇ ਦਾ।
ਠੀਕ ਠੀਕ ਠੀਕ।
ਕਹਿਣਾ ਸੌਖਾ, ਪੰਜ ਸੌ ਟਰੈਕਟਰ ਬਹੁਤ ਹੋ ਜਾਂਦਾ ਜੀ।
ਹਾਂ ਹਾਂ ਹਾਂ, ਇਹ ਤਾਂ ਹੈ।
ਹਾਂਜੀ ਹਾਂ, ਅਤੇ ਯਾਨੀ ਕਿ ਵਧੀਆ ਚੱਲਿਆ ਕੰਮ। ਪੁਰਾਣੇ ਟਰੈਕਟਰ ਥੋੜ੍ਹੇ ਜਿਹੇ ਵਿਕਣੇ ਘੱਟ ਗਏ,
ਹਾਂ ਹਾਂ ਹਾਂ। ਪਤਾ ਕਿਆ ਗੱਲ ਹੈ ਜੱਗੂ, ਪੁਰਾਣੇ ਨੂੰ ਹੁਣ ਪੁਰਾਣੇ ਪਰ ਹਿਸਾਬ ਲਾ ਲਾ, ਪਿਛਲੇ ਪਹਿਲਾਂ ਆਪਾਂ ਦੇ ਲੈ ਟਰੈ- ਪੁਰਾਣੇ ਟਾਇਰਾਂ ਪਰ ਰਬਟਾਂ ਕਿਰਾਏ ਕਰਦੇ ਤੇ ਕੁਛ ਕਿਰਾਏ ਕਰਦੇ ਤੇ, ਹੁਣ ਜਿਹੜਾ ਕੋਈ ਰਬਟ ਕਰਾਉਂਦਾ ਅਗਲਾ ਜਦੇ ਨਵੇਂ ਪਵਾ ਕੇ ਪਰੇ ਕਰਦਾ।
ਨਵਾਂ ਟਰੈਕਟਰ ਵੱਧ ਵਿਕਿਆ ਜੀ। ਹੈਂ ਜੀ। ਹਾਂਜੀ ਹਾਂ, ਆਹ ਥੋੜ੍ਹਾ ਜਿਹਾ ਇੱਕ ਹੋਰ ਹੈ ਜੀ, ਲੋਨ ਹੋਣ ਲੱਗ ਗਏ।
ਬਸ ਬਸ ਬਸ।
ਬੰਦਾ ਆਧਾਰ ਕਾਰਡ ਪੈਨ ਕਾਰਡ ਦਿੰਦਾ, ਪੰਜਾਹ ਹਜ਼ਾਰ ਰੁਪਇਆ ਦਿੰਦਾ, ਅਗਲਾ ਨਵੇਂ ਨੂੰ ਹਾਰ ਪਾ ਲਿਆਉਂਦਾ।
ਹਾਂ ਹਾਂ ਹਾਂ, ਇਹ ਤਾਂ ਹੈ।
ਇਹਨਾਂ ਦਾ ਹੀ ਆ।
ਉਸ ਜਿਹੜੀ ਸਭ ਤੋਂ ਬੜੀ ਗੱਲ ਹੈ ਨਾ ਜੀ, ਜਿਹੜੀ ਮੇਨ ਗੱਲ ਹੈ, ਆਪਣੇ ਲੋਨ ਵੀ ਚਲੋ ਹੋ ਗਏ, ਕੁਛ ਥੋੜ੍ਹੀ ਅੜੋ ਤੜੀ ਵੱਧ ਹੋ ਗਈ।
ਹਾਂ
ਜੇ ਮੰਨ ਕੇ ਚੱਲੋ ਸਾਡੇ ਤਾਏ ਚਾਚੇ ਨੇ ਲਿਆਂਦਾ ਟਰੈਕਟਰ, ਜੇ ਉਹਨੇ ਟੂ ਵੀਲ ਲਿਆਂਦਾ, ਫਿਰ ਅਸੀਂ ਕਹਿੰਦੇ ਵੀ ਅਸੀਂ ਫੋਰ ਵੀਲ ਲਿਆਉਣਾ।
ਹਾਂ, ਇਹ ਤਾਂ ਫਰਕ ਪੈ ਜਾਂਦਾ ਜੀ।
ਆਹ ਕੰਮ ਹੋ ਗਿਆ ਥੋੜ੍ਹਾ ਜਿਹਾ।
ਹਾਂ ਹਾਂ
ਲੋੜ ਵੀ ਚਲੋ ਲੋੜ ਵੀ ਇੰਨੀ ਹੈ ਨਹੀਂ ਤੀ, ਪਰ ਥੋੜ੍ਹਾ ਜਿਹਾ ਦੇਖੋ ਦੇਖ ਕੰਮ ਵੱਧ ਹੋਇਆ।
ਹਾਂ। ਜਾਣੀ ਜ਼ਮਾਨਾ ਹੀ ਇਹੋ ਜਿਹਾ ਹੋ ਗਿਆ, ਜ਼ਮਾਨਾ ਹੀ ਸਮਝ ਲੈ ਕਹਣੇ ਉਹਦੇ ਹੁਣ ਫੋਰ ਵੀਲ ਦੇ ਰਹਿ ਗਏ ਆ।
ਹਾਂਜੀ ਹਾਂਜੀ ਹਾਂ,
ਫੋਰ ਵੀਲ ਕਰਾਏ ਇੱਕ ਤਾਂ ਪਾਵਰ ਵੱਧ ਜਾਂਦੀ ਹੈ।
ਹਾਂਜੀ।
ਆ ਚਾਹ ਪੀ ਲਾ।
ਬਾਕੀ ਪਾਵਰ ਤਾਂ ਚਲੋ ਵੱਧਦੀ ਹੈ, ਬੇਸ਼ੱਕ ਸਾਡਾ ਕੰਮ
ਇੱਕ ਮਿੰਟ ਖੜ। ਸਾਗ ਹੈਗਾ?
ਹਾਂ,
ਟਰੈਕਟਰਾਂ ਦਾ,
ਸਾਗ
ਹਾਂ
ਪਰ ਥੋੜ੍ਹੀ ਜਿਹੀ ਮੇਰੇ ਹਿਸਾਬ ਨਾਲ ਭੇਡ ਚਾਲ ਜ਼ਿਆਦਾ ਹੋ ਗਈ।
ਹਾਂ, ਇਹ ਵੀ ਹੋਇਆ।
ਹਾਂ, ਭੇਡ ਚਾਲ ਵੱਧ ਹੋ ਗਈ ਮੇਰੇ ਹਿਸਾਬ ਨਾਲ।
ਹਾਂ ਹਾਂ,
ਮੇਰੇ ਐਤਕੀ ਜਦ ਦੇਖਿਆ ਦੋ ਦੋ ਢਾਈ ਢਾਈ ਕਿੱਲੇ ਵਾਲੇ ਨੇ ਨਵੇਂ ਟਰੈਕਟਰ ਕਢਾਏ ਆ।
ਠੀਕ ਠੀਕ ਹੈ।
ਇਹ ਸਾਲ ਦੋ ਸਾਲ ਨੂੰ ਐਸੇ
ਹੋ ਗਿਆ ਵਧੀਆ।
ਸਾਗ ਆ।
ਐਸੇ ਸਪੀਡ ਨਾਲ ਟਰੈਕਟਰ ਵਿਕਣੇ ਆ।
ਹਾਂ ਹਾਂ, ਤਾਂ ਫਰਕ ਪਊਗਾ ਜੀ।
ਹਾਂ, ਇੱਥੇ ਕੰਮ ਜਾਣਾ ਜੀ।
ਚਾਹ ਇਹਨੂੰ ਪਿਲਾਉਣੀ ਹੈ ਘੁੱਟ।
ਲਓ ਜੀ, ਕਾਲਾ ਵੀ ਪਹੁੰਚ ਗਿਆ।
ਪਾਲਕ ਚਾਹੀਦੀ ਤਾਂ
ਪਾਲਕ ਵੀ ਚਾਹੀਦੀ ਆ,
ਕਾਲੇ ਵੀਰ, ਇਹ 'ਚ ਵੀ ਹੋਇਆ ਆਪਣਾ ਬੂਟਿਆਂ 'ਚ ਹੋ ਜਾਂਦੀ ਸਪਰੇਅ ਇਹ।
ਬੂਟਿਆਂ 'ਚ ਹੋ ਜਾਂਦੀ ਆ, ਪਰ ਨਹੀਂ ਇਹਨੇ ਨਹੀਂ ਨਾ ਕਰਨੀ।
ਹਾਂ ਹਾਂ, ਇਹ ਤਾਂ ਗੁੱਲੀ ਡੰਡੇ ਵਾਲੀ ਉਹ ਹੈ,
ਹੈਂ,
ਅੱਛਾ, ਦੂਏ ਪੰਪ ਨੇ ਕਰਨੀ। ਹੈਲੋ, ਤੋੜ ਲਿਆਉਂਦਾ, ਰੁਕ ਜਾ, ਇਹਨੂੰ ਭੇਜਦੀ ਉਰੇ
ਦੂਏ ਪੰਪ ਕਰ ਹੋ ਜੂਗੀ। ਲਓ ਜੀ, ਕਾਲੇ ਦੇ ਸਪਰੇਅ ਵਾਲਾ ਵੀ ਆ ਗਿਆ।
ਕਾਲੇ ਕਹਿੰਦੇ ਹੁੰਦੀ ਨਹੀਂ,
ਕਹਿੰਦਾ ਮੈਂ ਲਿਆਉਂਦਾ ਕੱਪੜਾ ਕੁਪੜਾ ਕੁਛ।
ਕਹਿੰਦੇ ਫੋਨ ਤੇ ਦੇਖਦਾ, ਕਹਿੰਦੇ ਹੁੰਦੀ ਨਹੀਂ।
ਕਾਲੇ
ਆਹੋ, ਇੱਥੇ ਅੰਬ ਵਾਲੀ ਮੋਟਰ ਪਰ।
ਕਾਲਾ ਪਤਾ ਨਹੀਂ ਇਹਨਾਂ ਨੂੰ ਕਿਆ ਘੋਲ ਕੇ ਪਿਲਾਉਂਦਾ। ਇੱਕ ਫੋਨ ਕਰਿਆ ਕਾਲੇ ਨੇ, ਜਦੇ ਬਾਈ ਕਹਿੰਦਾ ਮੈਂ ਦਸ ਮਿੰਟ ਚ ਆ ਗਿਆ।
ਗਲਾਸ ਚੱਕ ਲੈ, ਗਲਾਸ ਲੈ ਜੱਗੂ ਕੰਚੇ ਦੇ ਅੰਦਰ ਤੇ।
ਉਹਦੇ ਬੜੇ ਬੰਦਿਆਂ ਦਾ ਫਰਕ ਹੁੰਦਾ ਜੀ।
ਹਾਂ, ਬੜੇ ਬੰਦੇ ਫਰਕ ਤਾਂ ਹੈਗਾ ਏ।
ਬੜਾ ਬਲੌਗਰ ਆ, ਤੁਹਾਨੂੰ ਲੱਖ ਦੇ ਸਬਸਕ੍ਰਾਈਬ ਨੂੰ ਪਤਾ ਜੀ, ਵੀਡੀਓ ਪਾਤੀ ਇਹਨੇ ਵੀ ਸਾਲਾ ਕੰਮ ਬੰਦ ਹੋ ਜਾਣਾ।
ਕਾਲੇ ਨੇ ਇੱਕ ਫੋਨ ਕਰਿਆ ਜੀ, ਜਦੇ ਕਹਿੰਦਾ ਮੈਂ ਆ ਗਿਆ ਬਾਈ ਬਸ ਦਸ ਮਿੰਟ ਚ।
ਉਹ ਯਾਰ ਹੋਰ ਉਰੇ ਬਣਾਇਆ ਕਿਆ ਸੀ, ਮੈਨੂੰ ਐਂ ਤਾਂ ਦੱਸ ਦੇ। ਆਹੀ ਖੱਟਿਆ ਤੇਜ ਬਾਈ ਨੂੰ ਹੁਣ ਕਹਿ ਦੇਵਾਂ, ਜਦੇ ਆ ਜੱਗੂ ਨੂੰ ਕਹਿ ਦੇਵਾਂ, ਜੱਗੂ ਜਦੇ ਆ ਜਾਊਗਾ।
ਅੱਛਾ, ਲਓ ਜੀ ਆ ਗਿਆ।
ਸਾਰੇ ਬਿੰਦਰ ਤੁਹਾਡੇ ਵਰਗੇ ਥੋੜਾ ਹੋ ਗਏ।
ਹਾਂ,
ਕਿਹੜੇ ਚ ਕਰਨੀ ਬਾਈ?
ਆਹੀ ਕਰਨੀ ਹੈ।
ਆ ਵੀ ਹੈ।
ਨਹੀਂ,
ਉਹ ਇੱਥੇ ਲੈ ਚਲੋ, ਮੇਰਾ ਪਾਣੀ ਭਰਦੇ ਆ। ਆ ਚੱਲੀ ਉੱਧਰ ਨੂੰ। ਨਾ ਚਾਹ ਪੀ ਲੈ, ਇੱਥੇ ਲਾ ਦੇ ਚਾਹ ਪੀ ਲੈ।
ਹਾਂ
ਦੇਖ ਹੁਣ ਚਾਹ ਜੱਗੂ ਬਾਈ ਦੀ ਐ ਹੁੰਦੀ ਆ, ਕਰਮਾਂ ਦਾ ਹੁੰਦੀ ਆ।
ਹਾਂ, ਕਰਮਾਂ 'ਚ, ਕਰਮਾਂ 'ਚ,
ਦੇਖ ਲੈ
ਜਿਹਦੇ ਕਰਮਾਂ 'ਚ ਹੈਗੀ ਐ, ਜਿਹਦੇ ਕਰਮਾਂ 'ਚ ਹੈਗੀ ਐ।
ਹੈਂ, ਬੰਦ ਕਰ ਲੈ, ਚਾਹ ਪੀ ਲੈ। ਦੇਖ ਲੈ,
ਇਹ ਕਾਲੇ ਦਾ ਸਰ ਗਿਆ ਜੀ ਚਾਹ ਲਿਆਉਣ ਤੇ, ਵੀ ਬਿੰਦਰ ਨੂੰ ਨਾ ਪਲਾਉਣੀ ਪੈ ਜਾਵੇ।
ਇਹ ਤਾਂ ਪਹਿਲਾਂ ਹੀ ਕਹਿ ਦਿੰਦਾ, ਜੇ ਨਹੀਂ ਦਿੰਦੇ ਪਿੱਛੇ ਤੇ ਕਹਿ ਦਿੰਦਾ ਵੀ ਚਾਹ ਬਣਾ ਕੇ ਰੱਖ, ਜਾਂ ਤਾਂ ਪਿੱਛੇ ਪੀ ਕੇ ਆਇਆ ਹੋਣਾ ਤਾਂ ਨਹੀਂ ਕਿਹਾ, ਨਹੀਂ ਤੇ ਜਦੇ ਕਹਿ ਦਿੰਦਾ ਵੀ ਚਾਹ ਲਿਆ, ਬਸ ਆ ਗਿਆ ਮੈਂ।
ਅੱਛਾ, ਠੀਕ ਹੈ। ਅੱਛਾ, ਪਰ ਉਹ ਟਾਈਮ ਰੋਟੀ ਦਾ ਹੀ ਹੁਣ ਬਾਰਾਂ, ਨਾ ਨਾ ਬਾਰਾਂ ਵਜੇ ਵੇ ਐ।
ਰੋਟੀ ਨਹੀਂ ਖਾਂਦਾ ਹੈਗਾ, ਰੋਟੀ ਨਹੀਂ ਖਾਂਦਾ ਹੈਗਾ ਇਹ, ਪਤਾ ਨਹੀਂ ਕਾਹਦੇ 'ਤੇ ਚੱਲਦਾ ਇਹ, ਚਾਹ ਪਰੇ ਚੱਲਦਾ, ਪਤਾ ਨਹੀਂ ਦਵਾਈ ਨਾਲੇ ਰੱਜ ਜਾਂਦਾ,
ਹਾਂ, ਲਓ ਜੀ ਆ ਗਿਆ ਕਾਲੇ ਦੇ ਸਪਰੇਅ ਕਰਨ।
ਪਤਾ ਨਹੀਂ ਦਵਾਈ ਨਾਲੇ ਰੱਜ ਜਾਂਦਾ, ਰੋਟੀ ਨਹੀਂ ਖਾਂਦਾ।
ਉਹ ਅਸਰ ਤਾਂ ਕਰਦੀ ਉਹ ਦਵਾਈ ਵੀ। ਲਓ ਜੀ, ਇਹ ਆ ਗਿਆ ਕਾਲੇ। ਕੋਈ ਨਿਊਜ਼ ਨਹੀਂ ਬੰਦ ਹੁੰਦੀ ਇਹਦੀ, ਕੁਛ ਨਹੀਂ ਹੁੰਦਾ, ਐਨ ਵਧੀਆ ਚੱਲਦਾ। ਲਓ ਜੀ, ਲਾਗੇ ਪਾਣੀ ਭਰਨਾ, ਉੱਧਰ ਕਾਲਾ ਲੱਗੇ ਬਾ ਦਵਾਈ ਘੋਲਣ। ਮਾੜੇ ਗੜੀ ਪਾਉਣਾ
ਅਬ ਕੀਰਾ
ਅਬ ਕੀਰਾ।
ਕਾਲੇ ਨੂੰ ਦਵਾਈ ਡਿਸਕਾਊਂਟ ਤੇ ਮਿਲੀ ਆ ਬਾਈ।
ਲਓ ਜੀ, ਕਾਲਾ ਲੱਗਿਆ ਵਾ ਕੀਰਾ ਦਵਾਈ ਪਾਉਣ। ਕਿਵੇਂ ਰਿਜ਼ਲਟ ਕਾਲਾ ਇਹਦਾ?
ਜਿਹੜੀ ਅੱਧੀ ਉੱਧਰ ਵਾਲੀ ਹੈਂ, ਬਹੁਤ ਵਧੀਆ ਹੈਗਾ
ਹੈ ਕਾਲੇ, ਰਿਜ਼ਲਟ ਕਿਵੇਂ ਇਹਦਾ? ਅੱਛਾ, ਬਹੁਤ।
ਸਿਰਾ ਚੱਲਦਾ
ਜੇ ਪਿਛਲੇ ਸਾਲ ਮੈਂ ਕਹਿੰਦਾ ਵੀ ਅੱਸੀ ਪਰਸੈਂਟ ਹੋਈ ਹੈ ਤਾਂ ਇਹਦੀ ਸੌ ਪਰਸੈਂਟ ਇਹੀ ਹੋਈ ਹੈ ਹਨਾ।
ਨਜ਼ਾਰਾ ਰਿਹਾ, ਮੁੜ ਕੇ ਦੇਖਣ ਦੀ ਲੋੜ ਨਹੀਂ ਵੀਰੇ।
ਹਾਂ, ਮੁੜ ਕੇ ਦੇਖਣ ਦੀ ਲੋੜ ਨਹੀਂ ਪਈ, ਇਹ ਤਾਂ ਹੈ। ਜਿਹਨੇ ਨਹੀਂ ਕਰੀ।
ਉਹ ਮੇਰਾ ਇੱਕ ਪੰਪ ਲੱਗਿਆ ਨਹੀਂ ਤਾਂ ਮੈਂ ਆਪ ਕਰੀ ਦੀ ਪਿਛਲੀ ਵਾਰ, ਉਧਰ ਖਤਮ ਹੋ ਗਿਆ ਦਾ, ਉਹ ਹੇਠਲੇ ਜਿਹਨੂੰ ਨਹੀਂ ਹੋਈ ਤੀ।
ਅੱਛਾ, ਹਾਂ
ਠੀਕ ਹੈ ਬਾਈ, ਗੁੱਲੀ ਡੰਡਾ ਬਹੁਤ ਹੋਇਆ ਉਨੀ ਜਗ੍ਹਾ 'ਚ।
ਕਿਹੜਾ ਬੈਟਰੀ ਇਹ ਪੰਪ
ਹਾਂ ਹਾਂ ਇਹ ਤਾਂ ਹੈ। ਲਓ ਜੀ, ਹਜ਼ਾਰ ਲੀਟਰ ਟੈਂਕੀ ਇਹਦੀ, ਤੇ ਵੀਰ ਕਹਿੰਦਾ ਪੰਜ ਕਿੱਲਿਆਂ ਦੀ ਦਵਾਈ ਇੱਕ ਵਾਰ 'ਚ ਪੈ ਜਾਂਦੀ ਹੈ।
ਆ ਲੈ ਕਾਲੇ, ਉਹ ਤਾਂ ਮੈਨੂੰ ਦੇ ਦੇ ਥੋੜੀ ਦਵਾਈ ਦਾ, ਉਹ ਦੇ ਬਾਲਟੀ ਦੇ ਦੇ ਘੋਲ ਕੇ ਪਾ ਦੇਣਾ। ਟੈਂਡੀ ਦੇ ਢੱਕਣ ਪਾ ਹਾਂ, ਟੈਂਡੀ ਦੇ ਢੱਕਣ ਪਾ ਦੇ ਦੋ ਮਿੰਟ।
ਦਵਾਈ ਘੋਲਤੀ ਵਗੈਰਾ ਦੇਖਦੇ ਹਾਂ ਬਾਕੀ ਕਰਦੇ ਹਾਂ ਇਹਦੀ। ਲਾਈਟਾਂ ਵੀ ਲੱਗੀਆਂ ਵੀ ਆਪਾਂ ਜਿਹਨੇ ਇਹਨੂੰ ਰਹੋ ਜਵੇ ਇਹਨੂੰ। ਲਓ ਜੀ, ਕਰਤਾ ਕਾਲੇ ਨੇ ਉਹੀ ਕੰਮ ਜਿਹਦਾ ਡਰਤਾ।
ਮੈਂ ਕਾਹਨੂੰ ਕਰਿਆ।
ਕੱਦਾ ਬਚਾਉਣ ਲੱਗਿਆ ਵਾ ਕਣਕ ਵੀ, ਕਣਕ 'ਚ ਨਾ ਪਾਣੀ ਪੈ ਜਾਵੇ, ਕਣਕ 'ਚ ਨਾ ਪੈ ਜਾਵੇ। ਆ ਭਰਤੀ ਕਣਕ ਦੇਖ ਲਓ,
ਇਹਦਾ ਪਾਲਦੇ ਆ ਭੈਣ ਚੋ।
ਇੱਥੇ ਢੱਕਣ ਖੁੱਲ੍ਹਾ ਰਹਿ ਗਿਆ ਮਾੜਾ ਮੋਟਾ, ਬੋਥੀ ਦੇ ਇੰਨੀ ਕਣਕ ਗਿੱਲੀ ਹੋ ਗਈ। ਆਹ ਆ ਹੋ ਗਿਆ ਉਹੀ ਕੰਮ ਜਿਹਦਾ ਡਰਤਾ। ਹੁਣ ਲੱਗਿਆ ਬਈ ਸਪਰੇਅ ਕਰਨ। ਬਾਕੀ ਕਿੱਲੇ ਦੀਆਂ ਪੰਜ ਕੁ ਫਾਂਟਾਂ ਹੁੰਦੀਆਂ। ਜੀ ਐਨ ਵਧੀਆ ਸਾਰੇ ਫੁਆਰੇ ਚੱਲਦੇ ਆ। ਇਹਨੂੰ ਢੰਗ ਆ ਗਿਆ ਵੀ ਇਹਨੂੰ ਮੋੜਨੇ ਦਾ ਹੁਣ। ਉੱਪਰ ਤੇ ਪ੍ਰੈਸ਼ਰ ਗੈਲੇ ਪੈਪ ਸਿੱਧੇ ਟੇਢੇ ਹੋਈ ਜਾਂਦੇ ਆ। ਲਓ ਜੀ, ਫਾਂਟ ਛੋਟੀ ਰਹਿ ਗਈ ਤੀ, ਉਹਦੇ ਕਰਕੇ ਅੱਧੇ ਫੁਆਰੇ ਬੰਦ ਕਰ ਲਏ, ਇੱਕ ਪਾਸੇ ਤੇ ਚਾਲੂ ਰੱਖ ਲਏ। ਆਹ ਬਹੁਤ ਫਾਇਦਾ ਇਹਦਾ। ਬਾਕੀ ਵੀਰ ਨੂੰ ਢੰਗ ਵੀ ਆ ਗਿਆ ਹੁਣ ਵੀ ਕਿਵੇਂ ਕਿਵੇਂ ਕਰਨੀ ਆ।
ਇੱਕ ਫੋਰ ਬਾਈ ਫੋਰ ਦੇ ਹੋਣ ਕਰਕੇ ਜਿੰਨੀ ਮਰਜ਼ੀ ਵੱਟ ਉੱਚੀ ਹੋਵੇ। ਲਓ ਜੀ, ਕਿੰਨੀ ਉੱਚੀ ਵੱਟ ਹੈ, ਔਰ ਉੱਥੇ ਨੂੰ ਚੜ੍ਹ ਜਾਂਦੇ ਆ। ਲਓ ਜੀ, ਕਿਤੇ ਨਹੀਂ ਜਗ੍ਹਾ ਰਹਿੰਦੀ ਹੈਗੀ, ਸਾਰੀ ਜਗ੍ਹਾ ਕੰਪਲੀਟ ਕਰ ਲੈਂਦਾ ਇਹ। ਹੁਣ ਫਾਂਟ ਛੋਟੀ ਰਹਿ ਜਾਣੀ, ਉਹਦੇ ਕਰਕੇ ਇਹਨੇ ਫਿਰ ਅੱਧੀ ਲਿਆਊਗਾ ਆਉਣ ਲੱਗਿਆ। ਲਓ ਜੀ, ਹੇਠਾਂ ਹੇਠਾਂ ਖੇਤਾਂ ਨਿਬੜ ਗਿਆ, ਉੱਪਰਲੇ ਖੇਤ ਰਹਿ ਗਏ ਬਸ। ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।